ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਤੇਈ ਮਈ ਦੋ ਹਜ਼ਾਰ ਪੱਚੀ ਦਾ ਦਿਨ ਆ, ਸ਼ੁੱਕਰਵਾਰ। ਤੇ ਜਿਹੜੀ ਗੱਲ ਹਮੇਸ਼ਾ ਮੈਂ ਕਰਦਾ ਨਾ ਆਪਣੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਵੀ ਜਿਹੜੇ ਵੀਰਾਂ ਦਾ, ਕਿਸਾਨ ਵੀਰਾਂ ਦੀ ਸੋਚ, ਸਿੱਖਿਆ, ਸਿਖਲਾਈ ਤੇ ਵਿਸ਼ਵਾਸ ਮਜ਼ਬੂਤ ਆ, ਉਹੀ ਕੋਈ ਨਵੀਆਂ ਪੈੜਾਂ ਪਾਉਣਗੇ, ਉਹੀ ਜਿਹੜਾ ਆ ਜਿਹੜਾ ਗਧੀ ਗੇੜ ਆ ਨਾ ਝੋਨੇ ਦਾ, ਉਹਦੇ ਵਿੱਚੋਂ ਨਿਕਲਣਗੇ ਜਾਂ ਫਿਰ ਝੋਨਾ ਲਾਉਣ ਦੇ ਤਰੀਕਿਆਂ ਨੂੰ ਬਿਹਤਰ ਕਰਨਗੇ। ਤੁਹਾਨੂੰ ਸਾਰਿਆਂ ਨੂੰ ਪਤਾ ਆ, ਸਾਡਾ ਗਰੋ ਮਿਸ਼ਨ ਹੈ ਜਿਹੜਾ ਗਰੁੱਪ ਦਾ, ਉਹ ਹੈਗਾ ਆ ਦੋ ਹਜ਼ਾਰ ਚੌਦਾਂ ਤੋਂ ਹੀ ਅੱਗ ਮੁਕਤ, ਕੱਦੂਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ। ਝੋਨਾ ਮੁਕਤ ਤੋਂ ਭਾਵ ਆ ਵੀ ਅਸੀਂ ਝੋਨੇ ਦੀ ਜਗ੍ਹਾ ਬਾਸਮਤੀ ਚਾਹੁੰਦੇ ਆ। ਤੇ ਮੈਂ ਕਦੀ ਵੀ ਝੋਨੇ ਨੂੰ ਪ੍ਰਮੋਟ ਨਹੀਂ ਕਰਦਾ, ਨਾ ਮੈਂ ਆਪਣੀ ਲਾਈਫ 'ਚ ਝੋਨਾ ਲਾਇਆ, ਕਿਉਂਕਿ ਬੜੀ ਛੇਤੀ ਪਤਾ ਲੱਗ ਗਿਆ ਸੀ ਵੀ ਪੰਜਾਬ ਦੇ ਬਹੁਤ ਸਾਰੇ ਦੁੱਖਾਂ ਦਾ ਕਾਰਨ ਜਿਹੜਾ ਆ ਉਹ ਝੋਨਾ ਹੀ ਆ। ਹੁਣ ਮੇਰਾ ਮੈਂ ਇਸ ਵੇਲੇ ਆਪਣੇ ਪਿੰਡ ਖੜ੍ਹਾ, Sarchur, ਬਲਾਕ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ। ਉਹ ਮੇਰਾ ਜਮਾਤੀ ਆ ਉੱਧਰ, ਮੇਰੀ ਮਾਸੀ ਦਾ ਮੁੰਡਾ ਵੀ ਲੱਗਦਾ ਹੈ ਗੁਰਦੀਪ ਸਿੰਘ ਬਾਜਵਾ, ਤੇ ਆਹ ਉਹਦਾ ਚੋਕਾ ਮਸ਼ੀਨ ਦੇ ਨਾਲ ਇਹ ਮਜੀਠਾ ਤੋਂ ਆਈ ਆ, ਇਹ ਸਵੇਰ ਦੀ D S R ਹੋ ਰਹੀ ਹੈ ਇੱਥੇ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਵੀ ਧਿਆਨ ਨਾਲ ਸੁਣੋ ਤੇ ਵੇਖੋ ਵੀ ਕਦੀ ਇਹ ਪੋਸੀਬਲ ਹੋ ਸਕਦਾ ਵੀ ਬੰਦਾ ਇੱਕ ਹੀ ਦਿਨ ਦੇ ਵਿੱਚ ਅੱਠ ਕਿੱਲੇ ਬਾਸਮਤੀ ਕੇਰ ਕੇ ਤੇ ਉਹਦੇ ਉੱਤੇ ਪਾਣੀ ਵੀ ਲੱਗ ਜੇ। ਆਂਢੀਆਂ ਗੁਆਂਢੀਆਂ ਦੀਆਂ ਮੋਟਰਾਂ ਵੀ ਜਿਹੜੀਆਂ ਆ, ਹੁਣ ਲਾਈਟ ਬੰਦ ਹੋ ਗਈ ਆ। ਆਹ ਦੇਖੋ, ਇੱਕ ਪਾਣੀ ਇਹ ਮੋਟਰ ਦਾ ਆ ਰਿਹਾ ਸੀਗਾ, ਆਹ ਹੁਣ ਇੱਕ ਆਹ ਮੋਟਰ ਦਾ ਪਾਣੀ ਆ ਰਿਹਾ, ਇੱਕ ਉਹ ਤੀਸਰੀ ਦਾ ਆ ਰਿਹਾ ਸੀਗਾ। ਉਹ ਜਿਹੜਾ ਪਰਲੇ ਪਾਸੇ ਪਾਣੀ ਜੀ ਰਿਹਾ ਪਨੀਰੀ ਤੋਂ ਪਰਾਂ, ਉੱਥੋਂ ਸ਼ੁਰੂਆਤ ਹੋਈ ਸੀ ਸਵੇਰੇ ਸੋਲਾਂ ਬਨਵੇਂ ਦੀ। ਆਹ ਜਿਹੜਾ ਡੇਢ ਕਿੱਲਾ ਇਹ ਵੀ ਸੋਲਾਂ ਬਨਵੇਂ ਦਾ, ਉਹ ਅਗਲਾ ਕਿੱਲਾ ਵੀ ਭਰ ਚੱਲਿਆ ਜਿਹੜਾ, ਉਹ ਵੀ ਸੋਲਾਂ ਬਨਵੇਂ ਦਾ, ਉਹਦੇ ਤੋਂ ਹੇਠਲਾ ਵੀ ਸੋਲਾਂ ਬਨਵੇਂ ਦਾ, ਯਾਨੀ ਕਿ ਚਾਰ ਕਿੱਲੇ ਸੋਲਾਂ ਬਨਵੇਂ ਦੇ। ਬਹੁਤ ਵਧੀਆ ਸੀਡ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਸੋਧਿਆ ਗਿਆ ਜਿੰਨੀ ਕੁ ਉਹਦੀ ਸਿੱਲ ਬਣਦੀ ਸੀ, ਔਰ ਸੱਤ ਕਿੱਲੋ ਬੀਜ ਪਾਇਆ ਜਾ ਰਿਹਾ। ਔਰ ਆਹ ਜਿਹੜਾ ਚੌਂ ਕਿੱਲਿਆਂ ਦਾ ਪਲਾਟ ਆ, ਉਹ ਭਾਈ ਸਾਹਿਬ ਹੁਣ ਫੇਰੇ ਲਾ ਰਹੇ ਜੇ, ਜ਼ੂਮ ਕਰਦਾ ਮੈਂ, ਇਹ ਆ ਲਓ, ਇਹ ਸਾਰਾ ਹੈਗਾ ਸਤਾਰਾਂ ਅਠਾਰਾਂ ਦਾ, ਯਾਨੀ ਕਿ ਤੀਹ ਮਈ ਦੇ ਸਵੇਰੇ ਸ਼ੁਰੂ ਕਰਕੇ ਦਸ ਵਜੇ ਤੇ ਸ਼ਾਮਾਂ ਦੇ ਸੁੱਖ ਨਾਲ ਅਜੇ ਵਜੇ ਜੇ ਛੇ, ਤੇ ਇਹਨਾਂ ਨੇ ਅੱਠ ਕਿੱਲੇ ਬੀਜ ਲਏ ਆ, ਚਾਰ ਕਿੱਲੇ ਸੋਲਾਂ ਬਨਵੇਂ ਬਾਸਮਤੀ ਦੇ ਤੇ ਚਾਰ ਕਿੱਲੇ ਸਤਾਰਾਂ ਅਠਾਰਾਂ ਦੇ। ਇੱਕ ਸਿਰਫ ਆਹ ਰਹਿ ਗਿਆ ਜੀ, ਇਹਦੇ 'ਚ ਹੁਣ ਉਹਨੇ ਵੀਰ ਨੇ ਆ ਵੜਨਾ। ਆਵਾਜ਼ ਮੈਂ ਤੁਹਾਨੂੰ ਸੁਣਾਉਣਾ ਕਿੰਨੀ ਪਿਆਰੀ। ਇਹ ਚੋਕਾ ਮਸ਼ੀਨ ਹੈ ਜਿਹਨੂੰ ਸਟੈਪ ਸੀਡਰ ਕਹਿੰਦੇ ਆ। ਕਹਿਣ ਦਾ ਭਾਵ ਹੈ ਛੇ ਛੇ ਇੰਚ ਤੇ ਚਾਰ ਚਾਰ ਦਾਣੇ ਲਾਉਂਦੀ ਆ, ਤੇ ਇਹਦੇ ਵਿੱਚ ਸੱਤ ਕਿੱਲੋ ਬੀਜ ਪਾ ਦਿੱਤਾ ਗੁਰਦੀਪ ਸਿੰਘ ਨੇ। ਔਰ ਵੱਡੀ ਗੱਲ ਇੱਧਰ ਦੇਖੋ, ਜਿਹੜਾ ਸੋਲਾਂ ਬਨਵੇਂ ਦਾ ਪਲਾਟ ਆ, ਉਹ ਮੈਂ ਹੋਰ ਤੁਹਾਨੂੰ ਦਿਖਾਉਣਾ ਆ। ਆ ਵੇਖੋ ਮੋਟਰ ਤੇ ਕਿੰਨੇ ਖੂਬਸੂਰਤ ਬੂਟੇ ਲੱਗੇ ਆ। ਆੜੂ ਨੂੰ ਬਹੁਤ ਜ਼ਿਆਦਾ ਫਲ ਆਇਆ, ਆੜੂ ਖਾਧਾ ਹੁਣੇ ਹੀ, ਅਜੇ ਮਿੱਠਾ ਆ। ਉਹ ਦੇਖੋ ਉਹਦੇ 'ਚ ਪਾਣੀ ਜੀਰ ਵੀ ਗਿਆ, ਉਹ ਜਿੱਥੋਂ ਸ਼ੁਰੂਆਤ ਕੀਤੀ ਸੀ। ਆ ਵੀ ਭਰਿਆ ਪਿਆ, ਇਹ ਵੀ ਜੀਰ ਜਾਣਾ ਸ਼ਾਮਾਂ ਤੱਕ। ਉਹ ਥੱਲੜਾ ਵੀ ਭਰ ਚੱਲਿਆ।
ਮੇਰੇ ਖਿਆਲ ਦੇ ਵਿੱਚ ਮੈਂ ਮੈਂ ਆਪਣੇ ਕੋਲੋਂ ਦੱਸਣ ਦੀ ਬਜਾਏ ਨਾ ਗੁਰਦੀਪ ਸਿੰਘ ਕੋਲ ਪੁੱਛੂੰਗਾ ਵੀ ਜੇ ਇਹ ਕੱਦੂ ਕਰਦਾ, ਇਹਨੇ ਅੱਜ ਕੱਦੂਮੁਕਤ ਕਾਰਵਾਈ ਪਾਈ ਆ D S R ਦੀ ਸਟੈਪ ਸੀਡਰ ਨਾਲ, ਅੱਠ ਕਿੱਲੇ ਭਾਈ ਸਾਹਿਬ ਬੀਜ ਬੀਜ ਕੇ ਤੇ ਵਿਹਲੇ ਹੋ ਗਏ ਆ, ਤੇ ਉਹ ਹੁਣ ਇਹਦੇ ਕੋਲ ਰਕਬਾ ਰਹਿ ਗਿਆ ਅਜੇ ਬਾਕੀ ਪੰਦਰਾਂ ਕਿੱਲੇ ਉਹ ਪਨੀਰੀ ਵਾਲਾ, ਟੋਟਲ ਸੋਲਾਂ ਹੀ ਆਪਾਂ ਕਰਦੇ। ਗੁਰਦੀਪ ਸਿੰਘ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਹੁਣ ਤੂੰ ਤੇਰੇ ਮੂੰਹੋਂ ਸੁਣਨੀ ਆ ਵੀ ਆਪਾਂ D S R ਕਦੋਂ ਤੋਂ ਸ਼ੁਰੂ ਕੀਤੀ ਕਰਨੀ?
ਇਹ ਜੀ ਬਾਜਵਾ ਸਾਹਿਬ ਤਿੰਨ ਸਾਲ ਤੋਂ ਆ, ਅੱਜ ਤੋਂ ਤੀਜੇ ਸਾਲ।
ਹੂੰ
ਪਹਿਲਾਂ ਦੋ ਕੁ ਕਿੱਲੇ ਬੀਜੀ ਸੀ, ਉਹਦਾ ਰਿਜ਼ਲਟ ਲਿਆ।
ਹੂੰ
ਪਿਛਲੇ ਸਾਲ ਪੰਜ ਕੀਤੇ ਤੇ ਐਤਕੀ ਦਸ ਕੀਤੇ ਨੇ।
ਤੇ ਜਦੋਂ ਮੈਂ ਸਾਰਿਆਂ ਤੋਂ ਪਹਿਲਾਂ ਤੈਨੂੰ ਦੱਸਿਆ ਸੀ, ਪਰ ਮੇਰੇ ਖਿਆਲ ਦੇ ਵਿੱਚ ਉਦੋਂ ਗੱਲ ਨਹੀਂ ਬਣੀ, ਤੇ ਤੈਨੂੰ ਸਿਰਸੇ ਜਾ ਕੇ ਇਸ ਗੱਲ ਦੀ ਤਸੱਲੀ ਆਈ ਵੀ ਸਾਰਾ ਸਿਰਸਾ ਜ਼ਿਲ੍ਹਾ ਕੱਦੂ ਛੱਡ ਗਿਆ ਹੈ।
ਹਾਂਜੀ, ਬਿਲਕੁਲ ਬਿਲਕੁਲ, ਸੌ ਪਰਸੈਂਟ ਸੌ ਪਰਸੈਂਟ ਬੀਜਿਆ ਸੀ।
ਉਹਨਾਂ ਨਾਲ ਵੇਖ ਕੇ ਜ਼ਿਆਦਾ ਮਨ ਬੱਝਾ ਨਾ ਵੀ ਉਹਨੇ ਸਖਤ ਏਰੀਆ ਦੇ ਵਿੱਚ ਜੇ ਸਾਰੇ ਲੋਕ ਕੱਦੂਮੁਕਤ ਹੋ ਸਕਦੇ ਆ ਤੇ ਸਾਡਾ ਤੇ ਇਲਾਕਾ ਹੀ ਬੜਾ ਵਧੀਆ।
ਬਿਲਕੁਲ ਬਿਲਕੁਲ, ਜ਼ਿਆਦਾ ਮੰਨ ਬਿਲਕੁਲ
ਤੇ ਐਤਕਾਂ ਟੋਟਲ ਮੈਂ ਦੱਸ ਹੀ ਦਿੱਤਾ ਇਹਨਾਂ ਨੂੰ ਵੇਖਣ ਵਾਲਿਆਂ ਨੂੰ, ਅੱਠ ਕਿੱਲੇ ਆਪਾਂ ਕਰ ਦਿੱਤੀ ਆ, ਨੌ ਹੋ ਗਈ ਆ।
ਠੀਕ ਹੈ ਜੀ। ਨਹੀਂ, ਨੌ ਹੋ ਗਏ ਜੀ। ਹਾਂਜੀ, ਲਗਭਗ
ਕਿੰਨੇ ਕਿੱਲੇ ਸੋਲਾਂ ਬਨਵੇਂ ਆ?
ਚਾਰ ਕਿੱਲੇ ਸੋਲਾਂ ਬਾਨਵੇਂ ਆ ਤੇ ਪੰਜ ਕਿੱਲੇ ਜਿਹੜੀ ਹੈ ਸਤਾਰਾਂ ਅਠਾਰਾਂ।
ਹਾਂ, ਸਤਾਰਾਂ ਅਠਾਰਾਂ।
ਹਾਂਜੀ,
ਤੇ ਬਾਕੀ ਹੁਣ ਆਪਣਾ ਕੁੱਲ ਰਕਬਾ ਕਿੰਨਾ ਰਹਿ ਗਿਆ ਝੋਨਾ ਲਾਉਣ ਵਾਲਾ?
ਕੁੱਲ ਰਕਬਾ ਮੇਰੇ ਕੋਲ ਜੀ ਘੱਟੋ ਘੱਟ ਪੰਦਰਾਂ ਤੋਂ ਅਠਾਰਾਂ ਕਿੱਲੇ ਹੋਰ ਵਾ, ਵੀ ਉਹ ਰਿਸਕ ਸਾਰਾ ਨਹੀਂ ਲੈ ਰਹੇ।
ਅੱਛਾ ਅੱਛਾ, ਚਲੋ ਅਠਾਰਾਂ ਤੇ ਨੌ ਸਤਾਈਆਂ ਕਿੱਲਿਆਂ ਦੇ ਵਿੱਚੋਂ ਸੱਤ ਕਿੱਲੇ D S R ਕਰਤੀ ਆ ਤੇ ਅਠਾਰਾਂ ਕਿੱਲੇ ਕੱਦੂ ਆ, ਨੌ ਕਿੱਲੇ।
ਅਗਲੇ ਸਾਲ ਇਹ ਵੀ ਕਵਰ ਕਰ ਦਾਂਗੇ। ਬਿਲਕੁਲ, ਨੌ ਕਿੱਲੇ, ਨੌ ਕਿੱਲੇ
ਤੇ ਜਿਹੜੇ ਸਤਾਰਾਂ ਅਠਾਰਾਂ ਆ, ਜੇ ਇਹਦਾ ਮਤਲਬ ਅਗਲੇ ਸਾਲ ਅੱਜ ਜੇ ਤੀਜਾ ਹਿੱਸਾ D S R ਹੋ ਗਈ ਆ ਤੇ ਅਗਲੇ ਸਾਲ ਹੋ ਸਕਦਾ ਫੁੱਲ ਨਹੀਂ ਤੇ ਮਤਲਬ ਸੱਠ ਪਰਸੈਂਟ ਤਾਂ ਹੋਊਗੀ।
ਫੁੱਲ ਵੀ ਹੋ ਜਾਏਗੀ, ਸੱਠ ਪਰਸੈਂਟ ਹੋਊਗੀ। ਤੇ ਪ੍ਰੋਮਿਸ ਆ।
ਤੇ ਉੱਦਾਂ ਠੀਕ ਰਿਹਾ ਨਾ ਲੋਕ ਬੜਾ।
ਨਹੀਂ ਜੀ, ਮੇਰਾ ਪਿਛਲੇ ਸਾਲ ਵਧੀਆ ਰਿਹਾ, ਤਜਰਬੇ ਦੀ ਘਾਟ ਕਰਕੇ ਚੋਭਾ ਹੋ ਖਲੋਤਾ ਸੀ ਵੀ ਪਿਛਲੇ ਸਾਲ ਜਿਹੜੀ ਹੋਰ ਫਸਲ ਸੀ ਤੇ ਉਹ 'ਚ ਮੈਂ ਹੋਰ ਬੀਜੀ, ਉਹ ਪੁਰਾਣਾ ਫਸਲ ਉੱਗ ਪਈ, ਉਹ ਵੀ ਕਢਾਉਣ ਦੇ ਬਾਵਜੂਦ ਵੀ ਫਿਰ ਮੈਂ ਲੋਕਾਂ ਦੇ ਨਾਲ ਵਧੀਆ ਰਿਹਾ
ਹੂੰ ਹੂੰ ਅੱਛਾ, D S D S R drill ਵੀ ਤੂੰ ਵਰਤੀ ਆ, ਆਹ ਜਿਹੜੀ ਸਟੈਪ ਸੀਡਰ ਆ, ਜਿਹੜੀ ਚੋਕਾ ਆ, ਇਹਦੇ 'ਚ ਕੀ ਖੂਬੀਆਂ ਲੱਗੀਆਂ ਤੈਨੂੰ?
ਜੀ। ਇਹਦੇ 'ਚ ਖੂਬੀ ਇਹ ਆ ਵੀ ਛੇ ਇੰਚੀ ਤੇ ਜਾਂ ਅੱਠ ਇੰਚੀ ਤੇ ਦਾਣਾ ਸੁੱਟਦੀ ਆ, ਬੂਟੇ ਨੂੰ ਆਲੇ ਦੁਆਲੇ ਸਾਰੇ ਹਵਾ ਮਿਲਦੀ ਆ।
ਹਾਂ, ਚਾਰ ਚਾਰ ਦਾਣੇ ਹਾਲੇ ਚਾਰੇ ਪਾਸਿਓਂ ਹਵਾ ਮਿਲਦੀ ਆ, ਉਹ ਲਾਈਨ 'ਚ ਜਾਂਦੀ ਆ।
ਜਿਹੜੀ ਦੂਸਰੀ ਆ ਉਹ ਲਗਾਤਾਰ ਹੀ ਸੁੱਟਦੀ ਆ, ਉਹ ਜ਼ਿਆਦਾ ਬੀ ਵੀ ਪੈਂਦਾ ਵਾ।
ਹੂੰ
ਇਹ ਜਿਸ ਤਰ੍ਹਾਂ ਝੋਨਾ ਕੱਦੂ ਲਾਉਂਦੇ ਨੇ, ਇਸ ਤਰ੍ਹਾਂ ਕਰਕੇ ਇੱਕ ਲਾਈਨ 'ਚ ਸੋਹਣੇ ਲੱਗਦੇ ਤੇ ਇੱਕ ਬੂਟਾ ਵਧੀਆ ਗਰੋਥ ਹੁੰਦਾ।
ਹੂੰ ਅੱਛਾ, ਤੇਰੇ ਖਿਆਲ ਦੇ ਵਿੱਚ ਇਹਦੇ ਵਿੱਚ ਹੁਣ ਟੋਟਲ ਕਿੰਨਾ ਖਰਚਾ ਬਚ ਗਿਆ ਵਾ? ਤੇ ਅੱਗੋਂ ਖਾਦ ਦਾ, ਸਪਰੇਆਂ ਦਾ, ਪੱਤਲ ਵੀ ਨਹੀਂ ਆਉਂਦੀ। ਹੁਣ ਇਹ ਕੱਦੂ ਕੱਦੂ ਦਾ ਲਾਈਏ, ਵੱਟਾਂ ਲਿਪਣ ਦਾ ਲਾਈਏ ਤੇ ਕਿੰਨਾ ਖਰਚਾ ਬਚ ਬਚ ਜਾਂਦਾ?
ਬਿਲਕੁਲ, ਇਹ ਸਾਰਾ ਖਰਚਾ ਬਚਿਆ ਜੀ। ਪਹਿਲਾਂ ਜਿਹੜੀ ਪੰਜ ਹਜ਼ਾਰ ਲਵਾਈ ਸੀ ਉਹ ਮੇਰੀ ਬਚੀ ਆ, ਜਿਹੜਾ ਪੰਦਰਾਂ ਸੌ ਮਸ਼ੀਨ ਨੂੰ ਦੇਣਾ ਉਹ ਮੈਨੂੰ ਸਰਕਾਰ ਵੱਲੋਂ ਮਿਲ ਜਾਣਾ।
ਹਾਂ, ਉਹ ਬਚ ਗਈ, ਸਰਕਾਰ ਵੱਲੋਂ ਮਿਲ ਜਾਣਾ।
ਬਿਲਕੁਲ ਬਚੇ ਜੀ, ਬਿਲਕੁਲ ਲੋੜ ਨਹੀਂ ਆ
ਤੇ ਵੱਟਾਂ ਲਿਪਣ ਤੋਂ ਵੀ ਬਚ ਗਏ, ਤੇ ਕੋਈ ਕੱਦੂ ਨਹੀਂ, ਕੋਈ ਟਰੈਕਟਰ ਨਹੀਂ ਲਬੇੜਿਆ ਆਪਣਾ, ਉਹ ਸਾਫ ਸੁਥਰਾ ਖੜਾ ਆ।
ਨਾ ਨਾ ਜੀ, ਉਹ ਖਲੋਤਾ ਸਾਫ਼ ਟਰੈਕਟਰ
ਤੇ ਬਸ ਪਾਣੀ ਲਾ ਕੇ ਆਪਾਂ ਸਪਰੇਅ ਕਰਨੀ ਆ ਤੇ ਫਿਰ ਮਸਤ ਹੋ ਜਾਣਾ, ਪਾਣੀ ਫੇਰਦੇ ਰਹਿਣਾ ਮਾੜਾ ਮਾੜਾ।
ਹੁਣ ਸੇ ਫਿਰ ਵਿਹਲੇ ਆ ਜੀ। ਬਿਲਕੁਲ ਬਿਲਕੁਲ ਬਿਲਕੁਲ, ਨਦੀਨ ਦੀ ਰੋਕਥਾਮ ਕਰਨੀ ਹੋ ਜਾਂਦੀ ਨੇ, ਅੱਜ ਕੱਲ੍ਹ ਦਵਾਈਆਂ ਹੈਗੀਆਂ ਨੇ।
ਚ ਚਲੋ ਭਾਈ, ਤੈਨੂੰ ਸਾਰਾ, ਤੂੰ ਵੀ ਇੱਕ D S R warrior ਆ, ਸਿੱਧੀ ਬਿਜਾਈ ਦਾ ਯੋਧਾ, ਤੇ ਸਾਰੇ ਜਿਹੜੇ ਮਿੱਤਰ ਪੰਜਾਬ ਦੇ ਵਿੱਚ ਕਰ ਰਹੇ ਆ ਤੇ ਕਰ ਚੁੱਕੇ ਆ, ਉਹਨਾਂ ਵੱਲੋਂ ਵੀ ਤੈਨੂੰ ਵਧਾਈ, ਸ਼ੁਭ ਸ਼ੁਭਕਾਮਨਾਵਾਂ ਮੇਰੇ ਵੱਲੋਂ ਵੀ।
ਧੰਨਵਾਦ ਜੀ।
ਤੇ ਉਹ ਦੇਖੋ ਕਿੱਡੇ ਸੋਹਣੇ ਓੜੇ ਕੱਢ ਰਿਹਾ ਉਹ ਭਾਊ, ਔਰ ਆਵਾਜ਼ ਮੇਰੇ ਖਿਆਲ ਦੇ ਵਿੱਚ ਤੁਸੀਂ ਇਹਦੀ ਟਕ ਟਕ ਕਰਦੀ ਸੁਣ ਰਹੇ ਹੋਵੋਗੇ। ਵੈਸੇ ਉਹਨੇ ਇਹਦੇ ਚ ਆਉਣਾ ਨਾ ਹੁਣ, ਲਾਸਟ ਇੱਥੇ ਹੀ ਆ ਰਿਹਾ ਵਾ, ਆ ਫੇਰਾ ਲੈ ਕੇ ਆ ਰਿਹਾ ਇਹ, ਆ ਜਿਹੜਾ ਦੂਜਾ ਫੇਰਾ ਵਾ ਇੱਥੇ। ਔਰ ਇਹ ਮੇਰੇ ਖਿਆਲ ਦੇ ਵਿੱਚ ਆਪਾਂ ਲੇਜ਼ਰ ਲੈਵਲ ਤੋਂ ਬਾਅਦ ਡਾਇਰੈਕਟ ਕੇਰ ਰਹੇ ਆ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਓਕੇ। ਤੇ ਇਹ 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 ਪੰਦਰਾਂ ਸੌ ਰੁਪਈਆ ਕਿੱਲੇ ਦੀ ਲੈ ਇਹਨੇ ਕਿਹਾ।
ਜੀ।
ਚਲੋ, ਔਰ ਵੈਸੇ ਤੇ ਗੱਲ ਚੋਂ ਗੱਲ ਨਿਕਲਦੀ ਆ, ਹਰਿਆਣਾ ਚਾਰ ਹਜ਼ਾਰ ਰੁਪਈਆ ਦੇ ਰਿਹਾ ਵਾ, ਤੇ ਜੇ ਕਿਤੇ ਇੱਥੇ ਵੀ ਚਾਰ ਕਰਦੇ ਸੱਤ ਹਜ਼ਾਰ ਰੁਪਈਆ ਮੱਕੀ ਲਾਉਣ ਵਾਲਿਆਂ ਨੂੰ ਦੇ ਰਹੇ ਆ ਜੀ, ਜੇ ਡੀ ਐਸ ਆਰ ਕਰਨ ਵਾਲਿਆਂ ਨੂੰ ਵੀ ਦੇ ਦੇ ਤੇ ਬੱਲੇ ਬੱਲੇ ਆ ਨਾ। ਮੈਂ ਚੇਚਾ ਮੈਂ ਸਰਦਾਰ ਸਾਹਿਬ ਹੁਣਾਂ ਨੂੰ ਲਿਆਇਆ ਨਾਲ, ਮੈਂ ਕਿਹਾ ਵੀ ਆ ਕਾਕਾ ਵੇਖ ਇੱਥੇ ਕੱਦੂਮੁਕਤ ਤੇ ਅੱਗ ਮੁਕਤ ਮਿਸ਼ਨ ਦੇ ਕੰਮ ਕਿੱਦਾਂ ਆ, ਨਾੜ ਨੂੜ ਸਾਰਾ ਵਿੱਚ ਉੱਦਾਂ ਹੀ ਤੁਰਿਆ ਫਿਰਦਾ, ਗੱਲ ਹੀ ਕੋਈ ਨਹੀਂ ਤੇ।
ਬਿਲਕੁਲ।
ਸੋ ਭਰਾਓ, ਬਹੁਤ ਸਾਰੇ ਬੰਦੇ ਜਿਹੜੇ ਆ ਨਾ, ਉਹਨਾਂ ਵਾਸਤੇ ਤੇ ਪਰਾਲੀ ਤੇ ਨਾੜ ਤੇ ਖੋਰੀ ਹਊਆ ਬਣਿਆ ਪਿਆ ਵਾ, ਤੇ ਆਪਾਂ ਇੱਕ ਅਜੀਬ ਜੇ ਬਿਰਤਾਂਤ ਦੇ ਸ਼ਿਕਾਰ ਹੋ ਕੇ, ਇੱਕ ਗਲਤ ਜੀ ਰੀਸ ਦੇ ਢਹੇ ਚੜ੍ਹ ਕੇ ਆਪਾਂ ਉਹ ਗਲਤ ਜੀ ਰੇਸ ਦੇ ਵਿੱਚ ਲੱਗੇ ਹੋਏ ਆ, ਜਿਹਨੇ ਸਾਡਾ ਜਿਹੜਾ ਮੋਰਚਾ ਨਾ ਮਿੱਟੀ ਤੇ ਪਾਣੀ ਰੂਪੀ ਉਹਨੂੰ ਖਰਾਬ ਕਰਨਾ। ਫੇਰ ਅਸੀਂ ਵਿਚਾਰੇ ਬਣ ਜਾਂਦੇ ਆ, ਕਹਿੰਦੇ ਮਜਬੂਰੀ ਆ ਅੱਗ ਲਾਉਣਾ, ਜੇ ਆ ਉਹ ਆ। ਕਈ ਕਹਿਣਗੇ ਨਹੀਂ ਜੀ ਕੱਦੂ ਤੋਂ ਬਗੈਰ ਗੱਲ ਹੀ ਨਹੀਂ ਬਣਦੀ।
ਆ ਜਾਓ।
ਹੁਣ ਇਹਦੇ ਇਹਦੇ 'ਚ ਇਹਦੀਆਂ ਖੂਬੀਆਂ ਡੀ ਐਸ ਆਰ ਦੀਆਂ ਹੁਣ ਮੈਂ ਤੁਹਾਨੂੰ ਦੋ ਹਜ਼ਾਰ ਵੀਹ ਤੋਂ ਦੱਸਦਾ ਤੁਰਿਆ ਆਉਣ ਡਿਆ। ਜਿੰਨਾ ਪਾਣੀ ਆ ਉਹ ਸਾਰਾ ਇਹਦਾ ਜੀਰਨਾ ਆ, ਮੋਟਰ ਦਾ ਜਿਹੜਾ ਨਿਕਲਿਆ ਪਾਣੀ ਜੀਰਨਾ ਵਾ, ਉੱਪਰ ਨੂੰ ਵਾਸ਼ਪੀਕਰਨ ਨਹੀਂ ਹੋਣਾ, ਕੋਈ ਇੱਥੇ ਹੁਮਸ ਨਹੀਂ ਜ਼ਿਆਦਾ ਪੈਦਾ ਹੋਣਾ, ਮੀਥੇਨ ਗੈਸ ਬਣਨ ਦੀ ਕੋਈ ਸੰਭਾਵਨਾ ਨਹੀਂ ਗੀ, ਔਰ ਬੰਦਾ ਰੋਜ਼ ਵਿੱਚ ਸੈਰ ਕਰ ਸਕਦਾ ਇਹਦੇ 'ਚ। ਜੜ੍ਹਾਂ ਇਹਦੀਆਂ ਇੰਨੀਆਂ ਕੁ ਮਜ਼ਬੂਤ ਹੋਣੀਆਂ ਵੀ ਕਮਾਲ ਹੋ ਜਾਣੀ ਆ।
ਤਾਂ ਬਾਰੋ ਸਾਹਿਬ, ਜੇ ਕਿਤੇ ਲਾਈਟ ਨਹੀਂ ਆਉਂਦੀ ਤੇ ਚਾਰ ਦਿਨ ਕੱਟ ਜਾਂਦਾ, ਜਨਰੇਟਰਾਂ ਦੀ ਲੋੜ ਨਹੀਂ ਪਈ।
ਤੇ ਆਓ ਜੇ ਚਾਰ ਦਿਨ ਲਾਈਟ ਨਾ ਆਈ ਤੇ ਫਿਰ ਕੀ, ਫਿਰ ਵੀ ਕੋਈ ਗੱਲ ਨਹੀਂ ਜਨਰੇਟਰ ਦੀ।
ਹਾਂ, ਪਿਛਲੇ ਸਾਲ ਆਈ ਸਮੱਸਿਆ, ਪਰ ਸਾਨੂੰ ਦਿੱਕਤ ਕੋਈ ਜਨਰੇਟਰਾਂ ਦੀ ਕੋਈ ਨਹੀਂ ਪਈ।
ਹਾਂ, ਮੈਂ ਨਾ ਤੁਹਾਨੂੰ ਹੁਣ ਅਖੀਰ ਦੇ ਵਿੱਚ ਵੀਡੀਓ ਲੰਬੀ ਨਾ ਹੋ ਜੇ, ਉਹ ਚੋਕਾ ਲੱਗਦਾ ਵਿਖਾਉਣਾ। ਤੇ ਬੜੇ ਵਧੀਆ ਤਰੀਕੇ ਨਾਲ ਸੀਡ ਪ੍ਰੋਪਰ ਜਾ ਰਿਹਾ ਨਾ, ਸੱਤ ਕਿਲੋ ਸੀਡ ਹੈ।
ਬਿਲਕੁਲ ਬਿਲਕੁਲ। ਹਾਂਜੀ, ਸੱਤ ਦਸ ਦੇ ਵਿੱਚ ਵਿੱਚ ਹੈਗਾ।
ਇਹ ਵੀਰ ਦਾ ਨਾਂ ਕੀ ਆ ਮਸ਼ੀਨ ਵਾਲੇ ਦਾ?
ਆਕਾਸ਼ਦੀਪ ਹੈ ਜੀ, ਮਜੀਠੇ ਤੋਂ ਆਇਆ ਵਾ। ਅਰਸ਼ਦੀਪ, ਅਰਸ਼ਦੀਪ।
ਅਰਸ਼ਦੀਪ।
ਉਹ ਵੀਰ ਅਰਸ਼ਦੀਪ।
ਅੱਛਾ ਅੱਛਾ, ਇਹ ਬੀ ਬੀ ਸੀ ਵਾਲਿਆਂ ਦੀ ਮਸ਼ੀਨ ਹੈ ਜੀ। ਆ ਲਓ ਚੋਕਾ, ਇਹ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਆ ਲਓ। ਇਹ ਹੁਣ ਮੇਰੇ ਖਿਆਲ 'ਚ ਅਗਲੇ ਉਹ ਪਲਾਟ 'ਚ ਐਂਟਰ ਕਰ ਜਾਣਗੇ। ਮੰਨ ਲਓ ਤੁਹਾਡੇ ਕੋਲ ਜਿੰਨਾ ਮਰਜ਼ੀ ਖੁੱਲ੍ਹਾ ਪਾਣੀ ਹੁੰਦਾ ਨਹਿਰ ਦਾ, ਮੋਟਰਾਂ ਦਾ, ਕੀ ਬੰਦਾ ਉਹ ਦਸ ਕਿੱਲੇ ਉਹਦੇ ਵਿੱਚ ਕੱਦੂ ਕਰ ਸਕਦਾ ਸੀ ਇੱਕ ਦਿਨ ਦੇ ਵਿੱਚ? ਤੇ ਉਹ ਮੁੜ ਕੇ ਉਹਦੀਆਂ ਵੱਟਾਂ ਲਿਪਦਿਆਂ ਤੇ ਮੁੜ ਕੇ ਕਰਨਾ। ਤੇ ਬੜੇ ਵਧੀਆ ਤਰੀਕੇ ਨਾਲ ਨਾ ਆ ਦੇਖੋ, ਇਹਨਾਂ ਦੀ ਹੀ ਬਣਾਈ ਹੋਈ ਆ, ਬੀ ਬੀ ਸੀ ਵਾਲਿਆਂ ਦੀ ਮਸ਼ੀਨ ਆ। ਅਰਸ਼ਦੀਪ ਸਿੰਘ ਆ ਮਜੀਠੇ ਤੋਂ, ਤੇ ਗੇੜੇ ਕੱਢ ਰਿਹਾ ਜਵਾਨ। ਤੇ ਮੈਂ ਤੁਹਾਨੂੰ ਨਾ ਇਹਦਾ ਇੱਕ ਮਿੰਟ ਉਹ ਪਾਸਾ ਵਿਖਾਉਣਾ ਵਿੱਚ। ਇਹ ਆਹ ਜਿਹੜੀ ਚੱਲਦੀ ਆ ਨਾ, ਆਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾ ਹੀ ਦਿੰਦਾ ਵਾਂ, ਜੇ ਹੁਣ ਦਿਖਾਉਣ ਤੇ ਆਏ ਆ ਨਾ, ਤੇ ਪ੍ਰੋਪਰ ਆ ਲਓ, ਹਾਂ, ਇੱਕ ਖਾਦ ਦੱਸਣੀ ਰਹਿ ਗਈ ਸੀ। ਖਾਦ ਮੈਨੂੰ ਗੁਰਦੀਪ ਸਿੰਘ ਨੇ ਪੁੱਛਿਆ ਸੀ, ਇਹ ਹੈਗੀ ਜੇ ਬਾਰਾਂ ਬੱਤੀ ਸੋਲਾਂ ਐਨ ਪੀ ਕੇ ਜਿਹਨੂੰ ਕਹਿੰਦੇ ਆ, ਤੇ ਆਹ ਹੈਗਾ ਇਸ ਵੇਲੇ ਸਤਾਰਾਂ ਅਠਾਰਾਂ ਦਾ ਬੀਜ ਆ। ਵੇਖੋ, ਬੜੇ ਵਧੀਆ ਤਰੀਕੇ ਨਾਲ ਬਰਸ਼ਿੰਗ ਲਾਈ ਆ, ਸੋਹਣੀ ਮਸ਼ੀਨ ਬਣਾਈ ਆ ਬੀ ਬੀ ਸੀ ਵਾਲਿਆਂ ਨੇ, ਸਟੈਪ ਸੀਡਰ। ਤੇ ਮਗਰ ਗੇੜਾ ਰੱਖਣਾ ਚਾਹੀਦਾ ਆ, ਜੇ ਕਿਤੇ ਵਿੱਚ ਗੈਪ ਰਹਿ ਗਿਆ ਤੇ ਫਿਰ ਡੈਫੀਨੇਟਲੀ ਜਿਹੜਾ ਛੇ ਦੀ ਬਜਾਏ ਫੁੱਟ ਦਾ ਗੈਪ ਚੱਲ ਜੂਗਾ।
ਨਹੀਂ, ਲੋੜ ਨਹੀਂ ਪੈਂਦੀ ਜੀ, ਬੰਦ ਰਹਿੰਦੀ ਹੈ।
ਤੇ ਅੱਧੀ ਬੋਰੀ ਬਹੁਤ ਹੈ, ਅੱਧੀ ਬੋਰੀ ਹੈ ਨਾ। ਬਹੁਤ ਬਹੁਤ ਸੋਹਣਾ, ਬਹੁਤ ਸੋਹਣਾ। ਉਹ ਹੁਣ ਤੱਕ ਕਿੰਨੇ ਕਰ ਦਿੱਤੇ ਜੇ ਵੀਰ? ਕਿੰਨੀ ਬਿਜਾਈ ਕਰਤੀ ਆ ਹੁਣ ਤੱਕ?
ਆ ਲਗਭਗ ਅੱਠ ਕਿੱਲੇ ਜੀ।
ਹੁਣ ਤੱਕ ਕਿੰਨੀ ਬਿਜਾਈ ਕਰਤੀ ਆ? ਨਹੀਂ, ਟੋਟਲ ਜਦੋਂ ਦੀ ਮਸ਼ੀਨ ਸ਼ੁਰੂ ਕੀਤੀ ਆ ਕਿੰਨੀ ਬਿਜਾਈ ਕਰਤੀ ਜੇ?
ਉਦੋਂ ਦੀ ਤਿੰਨ ਚਾਰ ਸੌ ਚਾਰ ਸੌ ਕਿੱਲਾ ਕੱਢਦਾ ਪਿਛਲੇ ਸਾਲ ਦਾ।
ਕਿੰਨੀ ਤਰੀਕ ਨੂੰ ਸ਼ੁਰੂ ਕੀਤਾ ਇਹ ਹੁਣ ਐਤਕਾ ਸੀਜ਼ਨ?
ਹੁਣ ਐਰਕੀ ਐਰਕੀ ਆਪਾਂ ਦਸ ਕੁ ਤਰੀਕ ਤੋਂ ਸ਼ੁਰੂ ਕੀਤਾ।
ਦਸ ਮਈ ਤੋਂ ਸ਼ੁਰੂ ਕੀਤਾ, ਹੁਣ ਤੱਕ ਕਿੰਨੇ ਕਿੱਲੇ ਕਰ ਲਏ ਆ?
ਹਾਂਜੀ ਹਾਂਜੀ। ਹੁਣ ਤੱਕ ਇੱਕ ਸੌ ਵੀਹ ਤੀਹ ਦੇ ਲਾਗੇ ਜਾ ਕੇ ਹੋ ਗਏ ਤੇ ਹਜੇ ਵੀ ਗਾੜੀ ਹੈਗਾ ਉਹ।
ਤੇ ਲੱਗਦਾ ਵੀ ਤਿੰਨ ਚਾਰ ਸੌ ਤੱਕ ਚੱਲ ਜਾਓਗੇ ਹੈ।
ਹਾਂਜੀ ਹਾਂਜੀ। ਪਿਛਲੇ ਸਾਲ ਮਤਲਬ ਪਿਛਲੇ ਸਾਲ ਵੀ ਅਸੀਂ ਚਾਰ ਸੌ ਸਾਢੇ ਚਾਰ ਸੌ ਕਿੱਲਾ।
ਬਹੁਤ ਵਧੀਆ ਯਾਰ। ਪਿਛਲੇ ਸਾਲ ਵੀ ਇਹੋ ਮਸ਼ੀਨ ਚਲਾਈ ਸੀ ਸਟੈਪ ਸੀਡਰ, ਤੇ ਡੀ ਐਸ ਐਲ ਡਰਿਲ ਜਾਂ ਲੱਕੀ ਸੀਡਰ ਨੂੰ ਛੱਡ ਕੇ ਸਟੈਪ ਸੀਡਰ ਵਾਲੇ ਪਾਸੇ ਤੁਸੀਂ ਕਿਉਂ ਹੋਏ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੰਗ ਸੀਗੀ ਲੋਕਾਂ ਦੀ?
ਹਾਂਜੀ, ਮੰਗ ਸੀ ਲੋਕਾਂ ਦੀ, ਕਿਉਂਕਿ ਬਾਕੀ ਜ਼ੀਰੋ ਡਰਿਲ ਸੀ ਤੇ ਉਹ ਮਤਲਬ ਕਣਕ ਵਾਂਗੂ ਲਾਈਨ ਸਿਰ ਹੀ ਕੇਰ ਦਿੰਦੀ ਸੀ ਨਾ, ਤੇ ਇਹ ਜਿੱਦਾਂ ਮਤਲਬ ਹੱਥ ਨਾਲ ਲਾਉਂਦੇ ਆਪਾਂ, ਸਟੈਪ ਵਾਈਜ਼ ਸਟੈਪ ਸੁੱਟਦੀ ਆ, ਉਹਦੇ ਨਾਲ ਇਹ ਆ ਵੀ ਚਾਰੇ ਪਾਸੇ ਇੱਕ ਹਵਾ ਕ੍ਰੋਸਿੰਗ ਹੁੰਦੀ ਆ, ਇੱਕ ਉਹਦੇ ਨਾਲ ਬੂਟਾ ਮਤਲਬ ਜ਼ਿਆਦਾ ਕਰਦੀ ਆ।
ਅੱਛਾ ਅੱਛਾ, ਹਾਂ, ਉਹ ਫਿਰ ਹਵਾ ਚਾਰੇ ਪਾਸੇ ਆਉਂਦੀ ਆ ਨਾ। ਹਾਂ, ਮੈਨੂੰ ਇੱਕ ਗੱਲ ਇਹ ਚੰਗੀ ਲੱਗੀ ਆ ਵੀ ਜਿਹੜੇ ਸਹਿਜ ਨਾਲ ਤੇ ਜਿਸ ਸਪੀਡ ਤੇ ਮਸ਼ੀਨ ਚਲਾਉਣੀ ਚਾਹੀਦੀ ਆ ਨਾ, ਉਹ ਤੁਹਾਡਾ ਉਹ ਵੀਰ ਚਲਾ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਸਪੈਸ਼ਲ ਇਹੋ ਵੇਖਣ ਆਇਆ ਹਾਂ ਕਿਉਂਕਿ ਇਸ ਮਸ਼ੀਨ ਨੂੰ ਫੇਲ ਡਰਾਈਵਰਾਂ ਨੇ ਕੀਤਾ। ਤਕਨੀਕ ਕੋਈ ਮਾੜੀ ਨਹੀਂ ਹੁੰਦੀ, ਉਹਨੂੰ ਚਲਾਉਣ ਬਾਰੇ ਜਿਹੜੀ ਸਮਝ ਆ ਨਾ ਬੰਦੇ ਦੀ, ਉਹ ਗੜਬੜ ਕਰਦੀ ਆ। ਬਹੁਤ ਸੋਹਣੇ ਤਰੀਕੇ ਨਾਲ ਔਰ ਬੜੀ ਵਧੀਆ ਸਪੀਡ ਨਾਲ, ਬਗੈਰ ਲਾਲਚ ਤੋਂ। ਨਹੀਂ ਤੇ ਹੁੰਦਾ ਆ ਵੀ ਮੈਂ ਯਾਰ ਦਵਾ ਦਵ ਪੰਜ ਸੱਤ ਕਿੱਲੇ ਕੱਢ ਲਾਂ, ਤੇ ਇਹ ਇਹ ਇਸੇ ਨੇ ਤੁਹਾਡੀ ਮਾਰਕੀਟ ਬਣਾਉਣੀ।
ਹਾਂਜੀ ਹਾਂਜੀ।
ਔਰ ਦੇਖੋ, ਮਜੀਠੇ ਤੋਂ ਤੁਸੀਂ ਬਾਰਾਂ ਕਿਲੋਮੀਟਰ ਤੋਂ ਚੱਲ ਕੇ ਇੱਥੇ ਆਏ ਜੇ, ਹਨਾ?
ਹਾਂਜੀ ਹਾਂਜੀ। ਹਾਂਜੀ।
ਚਲੋ, ਤੁਹਾਡਾ ਨਾਂ ਕੀ ਆ?
ਮੇਰਾ ਅਰਸ਼ਦੀਪ ਸਿੰਘ।
ਤੇ ਅਰਸ਼ਦੀਪ, ਜੇ ਮਜੀਠੇ ਏਰੀਏ ਦੇ ਵਿੱਚ ਵਿੱਚ ਹੀ ਕਿਸੇ ਨੇ ਤੁਹਾਡੇ ਕੋਲ ਕਰਾਉਣੀ ਹੋਵੇ, ਫਤਿਹਗੜ੍ਹ ਚੂੜੀਆਂ ਤੱਕ ਵੀ, ਆਪਣਾ ਨੰਬਰ ਬੋਲ ਦਿਓ।
ਹਾਂਜੀ ਹਾਂਜੀ। ਮੇਰਾ ਨੰਬਰ ਹੈਗਾ nine seven eight one zero two double five eight zero.
ਹਾਂ, Punjabi 'ਚ ਬੋਲੋ ਇੱਕ ਵਾਰੀ।
ਸਤਾਨਵੇਂ ਅੱਠ ਸੌ ਦਸ ਪੰਜੀ ਪੰਜ ਸੌ ਅੱਸੀ।
ਹਾਂ, ਸਤਾਨਵੇਂ ਅੱਠ ਸੌ ਦਸ ਪੰਜੀ ਪੰਜ ਸੌ ਅੱਸੀ, ਅਰਸ਼ਦੀਪ ਸਿੰਘ ਮਜੀਠੇ ਤੋਂ, ਸਟੈਪ ਸੀਡਰ ਵਾਸਤੇ।
ਅੱਠ ਸੌ ਦਸ ਪੰਜੀ ਪੰਜ ਸੌ ਅੱਸੀ। ਹਾਂਜੀ ਹਾਂਜੀ। ਸਟੈਪ ਸਿੱਧਾ।
ਚਲੋ, ਬਹੁਤ ਵਧੀਆ ਗੁਰਦੀਪ ਸਿੰਘ, ਬਹੁਤ ਵਧਾਈਆਂ ਜੀ। ਤੇ ਆ, ਬਸ ਆ ਹੁਣ ਇਸ ਪਲਾਟ ਦੇ ਵਿੱਚ ਹੈ ਜੀ, ਬਹੁਤ ਸ਼ਾਨਦਾਰ। ਦੇਖੋ, ਦਿੱਖ ਕਿੱਦਾਂ ਸੋਹਣੀ ਬਣਦੀ ਆ, ਬੜੇ ਵਧੀਆ ਤਰੀਕੇ ਨਾਲ, ਬੜੇ ਆਰਾਮ ਨਾਲ, ਧੁੰਮਲ ਦੇ ਨਾਲ। ਇੱਧਰ ਦੇਖੋ, ਆਹ ਕੰਪਲੀਟ ਹੋ ਗਿਆ ਆ ਆ ਬੱਲੇ ਬੱਲੇ, ਸਵੇਰ ਨੂੰ ਸਪਰੇਆਂ ਕਰਕੇ ਤੇ ਜੱਟ ਵਿਹਲੇ। ਸੋ ਇਹਨੂੰ ਆਂਦੇ ਹੁੰਦੇ ਆ ਵੀ ਪੜ੍ਹੇ ਲਿਖੇ ਨੂੰ ਫਾਰਸੀ ਕੀ ਤੇ ਹੱਥ ਕੰਗਣ ਨੂੰ ਆਰਸੀ ਕੀ, ਸਾਹਮਣੇ ਸਾਰਾ ਕੁਝ ਤੁਹਾਡੇ। ਔਰ ਇਹ- ਇਹਦੀਆਂ ਤੁਹਾਨੂੰ ਨਾਲੋਂ ਨਾਲ ਹੁਣ ਵੀਡੀਓ ਬਣਾ ਕੇ ਦੱਸਿਆ ਕਰਾਂਗੇ ਵੀ ਕਿੱਦਾਂ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ।